ਹਰਦੀਪ ਪਿੰਡਗੜਾ ਆਪਣਾ ਸਰੀ ਸਰੀਂਜ ਤੋਂ ਹਨਾ ਹਾਂਜੀ ਤੇ ਆਪਾਂ ਸਾਰੋਂ ਸਪੈਕ ਯੂਜ਼ ਕੀਤਾ ਆਪਾਂ ਨੂੰ ਕੀ ਕੀ ਪ੍ਰੋਬਲਮ ਸੀਗੀ ਸਰ ਮੈਨੂੰ ਇਹਗੀ ਸੀ ਜਿੱਦਾਂ ਮੇਰੇ ਬੀਪੀ ਦੀ ਭਾਈ ਹੁੰਦਾ ਸੀ ਉਹਦੀ ਪ੍ਰੋਬਲਮ ਸੀਗੀ ਹੋਰ ਮੇਰੇ ਲੱਤਾਂ 'ਚ ਪੇਨ ਬਹੁਤ ਹੁੰਦੀ ਸੀ ਉਹਨਾਂ ਦੀ ਸੀਗੀ ਤੇ ਹੋਰ ਮੈਨੂੰ ਹੋਰ ਵੀ ਜਿੱਦਾਂ ਬਿਮਾਰੀਆਂ ਤੋਂ ਤੋਂ ਫਰਕ ਪਿਆ ਫਰਕ ਪਿਆ ਨਾ ਤੁਸੀਂ ਕਹਿੰਦੇ ਸਸਤੀ ਬਹੁਤ ਪੈਣੀ ਸੀਗੀ ਸਰੀਰ ਐਕਟਿਵ ਨਹੀਂ ਸੀਗਾ ਨਾ ਹਾਂਜੀ ਹੁਣ ਵੀ ਅਸੀਂ ਸਰੀਰ ਐਕਟਿਵ ਹੁਣ ਹੁਣ ਬੀਪੀ ਦਾ ਨਹੀਂ ਕਦੇ ਵਧਿਆ ਨਹੀਂ ਨਹੀਂ ਸਹੀ ਗੱਲ ਹੈ ਤੇ ਹੁਣ ਤੁਹਾਨੂੰ ਸਰੀਰ ਕੇ ਦਾ ਹਲਕਾ ਮਹਿਸੂਸ ਹੁੰਦਾ ਗਿਆ ਹਾਂਜੀ ਹਾਂਜੀ ਪਹਿਲਾਂ ਨਾਲੋਂ ਤੁਰਨ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ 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 ਹੁਣ ਲੱਤਾਂ ਤਾਂ ਨਹੀਂ ਦੌਂਦੀਆਂ ਨਹੀਂ ਨਹੀਂ ਸਰ ਹੁਣ ਵਧੀਆ ਹੁੰਦਾ ਠੀਕ ਹੈ ਹੁਣ ਵਧੀਆ ਹੈ ਨਾ ਤੁਸੀਂ ਕਾਫੀ ਪੈਸੇ ਪਹਿਲਾਂ ਖਰਚ ਦਿੱਤੇ ਹੋਣੇ ਨਾ ਹਾਂਜੀ ਹਾਂਜੀ ਹੁਣ ਮੈਨੂੰ ਪਹਿਲਾਂ ਨਾਲੋਂ ਕਾਫੀ ਫਰਕ ਪਿਆ ਬਾਕੀ ਵਧੀਆ ਲੱਗਦਾ ਨਾ ਹਾਂਜੀ ਹਾਂਜੀ ਕਿਉਂਕਿ ਠੀਕ ਹੈ ਠੀਕ ਹੈ ਜੀ ਹੁਣ ਤੁਹਾਨੂੰ ਜਿਹੜੇ ਲੱਖਾਂ ਪਰਿਵਾਰ ਸੁਣਨਗੇ ਹਾਂਜੀ ਉਹਨਾਂ ਤੁਸੀਂ ਕੀ ਕਹਿਣਾ ਚਾਹੁੰਦੇ ਆ ਮੈਂ ਇਹੀ ਕਹੂੰਗੀ ਵੀ ਬਹੁਤ ਵਧੀਆ ਵਾ ਦਵਾਈ ਲੈਣੀ ਚਾਹੀਦੀ ਆ ਕਿਉਂਕਿ ਫਰਕ ਪੈਂਦਾ ਵਾ ਯਾਨੀ ਕਿ ਸਰਵਿਸ ਕਰਾਉਣੀ ਚਾਹੀਦੀ ਆ ਸਰੀਰ ਦੀ ਸਫਾਈ ਆ ਇਹ ਹਾਂਜੀ ਦਵਾਈ ਤਾਂ ਵੈ ਨਹੀਂ ਹਾਂਜੀ ਹਾਂਜੀ ਸਾਰਿਆਂ ਨੇ ਕਰਾਉਣੀ ਚਾਹੀਦੀ ਆ ਹਾਂਜੀ ਹਾਂਜੀ ਆਪਣਾ ਪ੍ਰੋਫੈਸਰ ਤੁਸੀਂ ਇਹੀ ਕਹਿੰਦੇ ਵੀ ਸਾਰਿਆਂ ਨੇ ਕਰਾਉਣੀ ਚਾਹੀਦੀ ਆ ਹਾਂਜੀ ਹਾਂਜੀ ਠੀਕ ਆ ਭੈਣ ਜੀ